ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ETT 5994 ਭਰਤੀ ਲਈ ਨਿਯਮਾਂ ਅਨੁਸਾਰ ਸਾਰੀ ਓਪਨ ਜਨਰਲ ਕੈਟਾਗਰੀ ਦੀ ਭਰਤੀ ਪੂਰੀ ਕਰਵਾਉਣ ਲਈ ਬੈਕਲੌਗ ਯੂਨੀਅਨ ਵੱਲੋਂ ਮੋਹਾਲੀ ਵਿਖੇ ਕੀਤੇ ਜਾਣ ਵਾਲੇ ਮਹਾਂ ਇਕੱਠ ਦੀ ਕਾਲ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ETT 5994 ਭਰਤੀ ਲੰਬੇ ਸਮੇਂ ਤੋਂ ਵਿਵਾਦਾਂ ਦੇ ਘੇਰੇ ਵਿੱਚ ਘਿਰੀ ਹੋਈ ਰਹੀ ਹੈ ਤੇ ਇਸ ਤੇ ਕਈ ਤਰ੍ਹਾਂ ਦੇ ਕੋਰਟ ਕੇਸ ਲੱਗੇ ਹੋਣ ਕਾਰਨ ਇਸ ਤੇ ਇੱਕ ਵਾਰ ਤਾਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਸਟੇ ਵੀ ਲਗਾ ਦਿੱਤਾ ਗਿਆ ਸੀ। ਫਿਰ ਸਟੇ ਨੂੰ ਵਕੇਟ ਕਰਾਉਣ ਲਈ ETT 5994 union ਵੱਲੋਂ ਕਈ ਉਪਰਾਲੇ ਕੀਤੇ ਗਏ, ਜਿਹਦੇ ਸਿੱਟੇ ਵਜੋਂ ਕਈ ਹੀਅਰਿੰਗ ਹੋਣ ਤੋਂ ਬਾਅਦ ਆਖਰ ਸਟੇ ਵਕੇਟ ਕਰਾਉਣ ਵਿੱਚ ਕਾਡਰ ਕਾਮਯਾਬ ਹੋ ਗਿਆ। ਪਰੰਤੂ ਜਦੋਂ ਭਰਤੀ ਪੂਰੀ ਕਰਨ ਦਾ ਪ੍ਰੋਸੈਸ ਚੱਲਿਆ ਤਾਂ ਇੱਕ ਨਵਾਂ ਵਿਵਾਦ ਉੱਠ ਖੜ੍ਹਾ ਹੋਇਆ। ਇਹ ਸੀ 3000 ਫਰੈਸ਼ ਪੋਸਟਾਂ ਤੇ ਬੈਕਲੌਗ ਦੀਆਂ 2994 ਪੋਸਟਾਂ ਨੂੰ ਦੋ ਹਿੱਸਿਆਂ ਵਿੱਚ ਵੰਡ ਕੇ ਭਰਤੀ ਪੂਰਾ ਕਰਨ ਦਾ ਵਿਵਾਦ। ਭਰਤੀ ਡਾਇਰੈਕਟਰ ਨੇ ਪਹਿਲਾਂ ਫਰੈਸ਼ 3000 ਪੋਸਟਾਂ ਲਈ ਮੈਰਿਟ ਬਣਾ ਕੇ ਲਿਸਟ ਨੂੰ ਜਾਰੀ ਕਰ ਦਿੱਤਾ ਤੇ ਉਸ ਦੇ ਅਨੁਸਾਰ ਹੀ ਲਗਭਗ 2460 ਉਮੀਦਵਾਰਾਂ ਨੂੰ ਆਫਰ ਲੈਟਰਸ ਦੇਣ ਲਈ 1 ਅਪ੍ਰੈਲ 2025 ਨੂੰ ਸਰਕਾਰ ਦੁਆਰਾ ਇੱਕ ਫੰਕਸ਼ਨ ਕਰਕੇ ਅਪੁਆਇੰਟਮੈਂਟ ਲੈਟਰਸ ਵੀ ਚੁਣੇ ਹੋਏ ਉਮੀਦਵਾਰਾਂ ਨੂੰ ਦੇ ਦਿੱਤੇ ਗਏ। ਇਹਨਾਂ ਵਿੱਚੋਂ 1232 ਉਮੀਦਵਾਰ ਤਾਂ ਮੈਡੀਕਲ ਕਰਵਾ ਕੇ ਸਕੂਲਾਂ ਵਿੱਚ ਜੁਆਇਨ ਕਰ ਗਏ, ਪਰੰਤੂ ਕੋਈ 1228 ਦੇ ਕਰੀਬ ਉਮੀਦਵਾਰ ਅਪੁਆਇੰਟਮੈਂਟ ਲੈਟਰ ਹੱਥਾਂ ਵਿੱਚ ਲੈ ਕੇ ਅਜੇ ਵੀ ਸਕੂਲਾਂ ਵਿੱਚ ਹਾਜ਼ਰ ਨਾ ਹੋਣ ਕਾਰਨ ਬੇਰੁਜ਼ਗਾਰ ਹਨ ਤੇ ਧਰਨੇ ਮੁਜ਼ਾਹਰੇ ਕਰਕੇ ਸਰਕਾਰ ਪ੍ਰਤੀ ਆਪਣੇ ਗੁੱਸੇ ਦਾ ਇਜ਼ਹਾਰ ਕਰ ਰਹੇ ਹਨ। ਇਸ ਦਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਮਿਤੀ 4/4/2025 ਨੂੰ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੁਆਰਾ ਇੱਕ case COCP 1057 of 2025 Veerpal Kaur versus State of Punjab ਦਾ ਇੱਕ ਫੈਸਲਾ ਦਿੱਤਾ ਗਿਆ ਸੀ ਕਿ ETT 5994 ਭਰਤੀ ਨਿਯਮਾਂ ਅਨੁਸਾਰ ਕੀਤੀ ਜਾਵੇ ਤੇ ਜਦੋਂ ਤੱਕ ਜਨਰਲ ਓਪਨ ਕੈਟਾਗਰੀ ਪੂਰੀ ਨਹੀਂ ਹੁੰਦੀ, ਉਦੋਂ ਤੱਕ ਰਿਜ਼ਰਵ ਕੈਟਾਗਰੀ ਦੇ ਉਮੀਦਵਾਰਾਂ ਨੂੰ ਜੁਆਇਨ ਨਾ ਕਰਵਾਇਆ ਜਾਵੇ। ਇਹਦੇ ਸਿੱਟੇ ਵਜੋਂ ਸਿੱਖਿਆ ਵਿਭਾਗ ਨੇ ਆਫਰ ਲੈਟਰਸ ਪ੍ਰਾਪਤ ਕੀਤੇ ਹੋਏ ਉਮੀਦਵਾਰਾਂ ਦੀ ਜੁਆਇਨਿੰਗ ਦੇ ਉੱਤੇ ਰੋਕ ਲਗਾ ਦਿੱਤੀ। ਵੈਸੇ ਇਸੇ ਹਾਈ ਕੋਰਟ ਦੁਆਰਾ ਪਹਿਲਾਂ ਹੀ ਇੱਕ ਰਿਟ CWP 10675 of 2020 ਦਾ ਫੈਸਲਾ ਦਿੱਤਾ ਜਾ ਚੁੱਕਿਆ ਸੀ ਕਿ ਕਿਸੇ ਵੀ ਭਰਤੀ ਨੂੰ ਪੂਰਾ ਕਰਨ ਲਈ ਪਹਿਲਾਂ ਸਾਰੀ ਜਨਰਲ ਕੈਟਾਗਰੀ ਦੀਆਂ ਓਪਨ ਪੋਸਟਾਂ ਭਰੀਆਂ ਜਾਣ, ਜਿਸ ਵਿੱਚ ਸਾਰੀਆਂ ਹੀ ਕੈਟਾਗਰੀਆਂ ਭਾਵ SC, BC, EWS ਤੇ ਹੋਰ ਕੈਟਾਗਰੀਆਂ ਨੂੰ ਓਪਨ ਕੈਟਾਗਰੀ ਕੰਸੀਡਰ ਕਰਦੇ ਹੋਏ ਮੈਰਿਟ ਲਿਸਟ ਬਣਾਉਣ ਤੋਂ ਬਾਅਦ ਹੀ ਰਿਜ਼ਰਵ ਕੈਟਾਗਰੀਆਂ ਨੂੰ ਉਹਨਾਂ ਦੀ ਆਪਣੀ ਆਪਣੀ ਸੰਬੰਧਿਤ ਕੈਟਾਗਰੀ ਵਿੱਚ ਵਿਚਾਰਿਆ ਜਾਵੇ। ਪਰੰਤੂ ਪਤਾ ਨਹੀਂ ETT 5994 ਭਰਤੀ ਵਿੱਚ ਸਰਕਾਰ ਨੇ ਕਿਉਂ ਭਰਤੀ ਨੂੰ ਦੋ ਹਿੱਸਿਆਂ ਵਿੱਚ ਵੰਡ ਕੇ ਮੈਰਿਟ ਲਿਸਟ ਜਾਰੀ ਕਰਦੇ ਹੋਏ ਲਗਭਗ 2500 ਪੋਸਟਾਂ ਲਈ ਹੀ ਅਪੁਆਇੰਟਮੈਂਟ ਲੈਟਰਸ ਦੇਣ ਦਾ ਫੈਸਲਾ ਕੀਤਾ ਸੀ, ਜੋ ਕਿ ਨਿਯਮਾਂ ਅਨੁਸਾਰ ਤੇ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ CWP 10675 of 2020 ਦੇ ਫੈਸਲੇ ਅਨੁਸਾਰ ਠੀਕ ਨਹੀਂ ਸੀ। ਗੌਰਮਤਲਬ ਹੈ ਕਿ ਹਾਈ ਕੋਰਟ ਦੁਆਰਾ ETT 5994 ਭਰਤੀ ਤੇ ਕੋਈ ਸਟੇ ਨਹੀਂ ਲਗਾਇਆ ਗਿਆ, ਸਿਰਫ ਭਰਤੀ ਪਹਿਲਾਂ ਜਨਰਲ ਕੈਟਾਗਰੀ ਦੀ ਪੂਰੀ ਕਰਨ ਲਈ ਕਿਹਾ ਗਿਆ ਹੈ। ਹੁਣ ਜਦੋਂ ਕਿ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ COCP number 1057 of 2025 ਦੇ ਸਬੰਧ ਦੇ ਵਿੱਚ ਪਹਿਲਾਂ ਜਨਰਲ ਕੈਟਾਗਰੀ ਦੀ ਭਰਤੀ ਪੂਰੀ ਕਰਨ ਲਈ ਕਿਹਾ ਹੈ, ਤਾਂ ETT 5994 ਬੇਰੁਜ਼ਗਾਰ ਅਧਿਆਪਕ ਯੂਨੀਅਨ ਪੰਜਾਬ ਨੇ ਵੀ ਸਰਗਰਮ ਹੁੰਦੇ ਹੋਏ ਸਾਰੀ 5994 ਭਰਤੀ ਨਿਯਮਾਂ ਅਨੁਸਾਰ ਕਰਾਉਣ ਲਈ ਤਿੱਖਾ ਸੰਘਰਸ਼ ਵਿੱਢ ਦਿੱਤਾ ਹੈ। ਇਸ ਸੰਬੰਧੀ ਮਿਤੀ 14/4/2025 ਦਿਨ ਸੋਮਵਾਰ ਨੂੰ ਸ਼ਾਮ 4 ਵਜੇ ਮੋਹਾਲੀ ਵਿਖੇ ਗੁਰਦੁਆਰਾ ਅੰਬ ਸਾਹਿਬ ਵਿਖੇ ਇੱਕ ਮਹਾਂ ਇਕੱਠ ਕਰਨ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ ਤੇ ਸਾਰੇ ਕੈਡਰ ਨੂੰ ਇਸ ਵਿੱਚ ਸ਼ਾਮਲ ਹੋਣ ਦੀ ਜ਼ੋਰਦਾਰ ਅਪੀਲ ਕੀਤੀ ਗਈ ਹੈ। ਗੌਰਮਤਲਬ ਹੈ ਕਿ ਸ਼ੁਰੂ ਤੋਂ ਹੀ ETT 5994 union ਸਾਰੀ ਦੀ ਸਾਰੀ 5994 ਭਰਤੀ ਇੱਕੋ ਹੀ ਲਿਸਟ ਵਿੱਚ ਪੂਰੀ ਕਰਨ ਦੀ ਮੰਗ ਕਰਦੀ ਰਹੀ ਹੈ, ਪਰੰਤੂ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ ਸਰਕਾਰ ਨੇ ਤੇ ਭਰਤੀ ਡਾਇਰੈਕਟੋਰੇਟ ਨੇ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਨਿਯਮਾਂ ਨੂੰ ਫੋਲੋ ਨਹੀਂ ਕੀਤਾ, ਜਿਸ ਕਾਰਨ ਵੱਡੀ ਗਿਣਤੀ ਵਿੱਚ ਉਮੀਦਵਾਰ ਅਪੁਆਇੰਟਮੈਂਟ ਲੈਟਰਸ ਲੈ ਕੇ ਵੀ ਬੇਰੁਜ਼ਗਾਰ ਰਹਿ ਕੇ ਧਰਨੇ ਮੁਜ਼ਾਹਰੇ ਕਰਨ ਲਈ ਮਜਬੂਰ ਹਨ। ਮਹਾਂ ਇਕੱਠ ਦੀ ਕਾਲ ਦੇਣ ਵਾਲੇ ਮੁੱਖ ਆਗੂਆਂ ਵਿੱਚ ਸੁਰਿੰਦਰਪਾਲ ਗੁਰਦਾਸਪੁਰ, ਸੁਰਿੰਦਰ ਕੁਮਾਰ ਅਬੋਹਰ, ਅਸ਼ੋਕ ਬਾਵਾ ਜਲਾਲਾਬਾਦ, ਮਨਦੀਪ ਕੁਮਾਰ ਫਾਜ਼ਿਲਕਾ, ਰਾਜ ਕੁਮਾਰ ਅਬੋਹਰ, ਬਲਵਿੰਦਰ ਕਾਕਾ ਪਟਿਆਲਾ, ਕੁਲਵਿੰਦਰ ਸਾਮਾ, ਸਰਬਜੀਤ ਗੁਰੂ ਹਰਸਹਾਏ, ਵਿਸ਼ਾਲ ਕੰਬੋਜ, ਕਰਨ ਕੰਬੋਜ, ਅਜੀਤ ਮਾਨਸਾ, ਰਿਤੇਸ਼ ਕੁਮਾਰ, ਗੁਰਪ੍ਰੀਤ ਬਾਜਵਾ, ਮੀਨੂ ਬਾਲਾ, ਅਮਨਦੀਪ ਕੌਰ ਆਦਿ ਸ਼ਾਮਲ ਹਨ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।